ਪੰਜਾਬ ਦੇ ਵਿੱਚ ਹਾਈ ਅਲਰਟ ਜਾਰੀ ਆ। ਦੱਸਦੀ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵਾਧੇ ਤਣਾਅ ਨੂੰ ਦੇਖਦੇ ਹੋਏ ਹੁਣ ਅੱਠ ਘੰਟੇ ਦਾ BLACK OUT ਜਿਹੜਾ ਉਹ ਜਾਰੀ ਕੀਤਾ ਗਿਆ। ਦੱਸਦੀ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਡੀਸੀ ਦੇ ਵੱਲੋਂ ਜਿਹੜਾ ਇਹ ਹੁਕਮ ਆ ਜਾਰੀ ਕੀਤਾ ਗਿਆ। ਇਹ ਹੁਕਮ ਕੇਂਦਰੀ ਜੇਲ੍ਹ ਗੁਰਦਾਸਪੁਰ ਅਤੇ ਹਸਪਤਾਲਾਂ ਦੇ ਲਈ ਵੀ ਲਾਗੂ ਹੋਵੇਗਾ। ਦੱਸਦੀ ਹੈ ਕਿ ਅੱਠ ਘੰਟੇ ਦਾ ਜਿਹੜਾ BLACK OUT ਆ ਉਸ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਰਾਤ ਨੌਂ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਸਾਰੀਆਂ ਲਾਈਟਾਂ ਬੰਦ ਰਹਿਣਗੀਆਂ, ਚਾਹੇ ਉਹ ਹਸਪਤਾਲ ਹੋਵੇ ਚਾਹੇ ਫਿਰ ਕੇਂਦਰੀ ਜੇਲ੍ਹ ਹੋਵੇ, ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜਿਹੜਾ ਤਣਾਅ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਤੇ ਪਾਕਿਸਤਾਨ ਵੱਲੋਂ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ ਜਾ ਰਿਹਾ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜਾ ਅਲਰਟ ਜਾਰੀ ਕੀਤਾ, ਹਾਈ ਅਲਰਟ ਤੇ ਰੱਖਿਆ ਗਿਆ ਪੰਜਾਬ ਨੂੰ। ਸਾਰੇ ਡੀਸੀਜ਼ ਨੂੰ ਆਰਡਰ ਦਿੱਤੇ ਗਏ ਨੇ ਕਿ ਪੰਜਾਬ ਦੀ ਸੁਰੱਖਿਆ ਦੇ ਲਈ ਕੋਈ ਵੀ ਕਦਮ ਚੱਕਣਾ ਪਵੇ ਤਾਂ ਉਸ ਤੋਂ ਗੁਰੇਜ਼ ਨਾ ਕੀਤਾ ਜਾਵੇ। ਤਾਂ ਹੁਣ ਗੁਰਦਾਸਪੁਰ ਡੀਸੀ ਦੇ ਵੱਲੋਂ ਜਿਹੜਾ ਵੱਡਾ ਕਦਮ ਚੱਕਿਆ ਗਿਆ ਗੁਰਦਾਸਪੁਰ ਦੀ ਸੁਰੱਖਿਆ ਨੂੰ ਲੈ ਕੇ, ਪੰਜਾਬ ਦੀ ਸੁਰੱਖਿਆ ਨੂੰ ਲੈ ਕੇ, ਤਾਂ ਅੱਠ ਘੰਟੇ ਦੇ BLACK OUT ਦਾ ਜਿਹੜਾ ਹੁਕਮ ਹੈ ਉਹ ਜਾਰੀ ਕਰ ਦਿੱਤਾ ਗਿਆ। ਵੱਡੀ ਖਬਰ ਹੈ ਕਿ ਹੁਣ ਅੱਠ ਘੰਟੇ ਦਾ BLACK OUT ਹੋਵੇਗਾ, ਕਿਉਂਕਿ ਬੀਤੀ ਰਾਤ ਦੀ ਗੱਲ ਕਰੀਏ ਤਾਂ ਬੀਤੀ ਰਾਤ ਪੂਰੇ ਭਾਰਤ ਦੇ ਵਿੱਚ ਜਿਹੜੇ ਨੇ ਉਹ BLACK OUT ਹੋਇਆ ਸੀ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ BLACK OUT ਹੋਇਆ ਸੀ। ਇਹ BLACK OUT ਜ਼ਿਆਦਾ ਤੋਂ ਜ਼ਿਆਦਾ ਜਿਹੜਾ ਅੱਧਾ ਘੰਟਾ ਰੱਖਿਆ ਗਿਆ ਸੀ। ਸਾਇਰਨ ਵੱਜੇ ਸੀ ਤਾਂ ਪੂਰੀ ਸੁਰੱਖਿਆ ਜਿਹੜੀ ਆ ਸਥਿਤੀ ਸਮਝਾਈ ਗਈ ਸੀ ਲੋਕਾਂ ਨੂੰ। ਤਾਂ ਹੁਣ ਗੁਰਦਾਸਪੁਰ ਦੇ ਡੀਸੀ ਦੇ ਵੱਲੋਂ ਜਿਹੜਾ ਅੱਠ ਘੰਟੇ ਦਾ BLACK OUT ਆ ਉਹ ਕਰਨ ਦੇ ਲਈ ਕਿਹਾ ਗਿਆ ਹੈ। ਇਸ BLACK OUT ਦੇ ਵਿੱਚ ਜਿਹੜੇ ਨਿਰਦੇਸ਼ ਨੇ ਉਹ ਕੇਂਦਰੀ ਜੇਲ੍ਹ ਨੂੰ ਵੀ ਜਾਰੀ ਕੀਤੇ ਗਏ ਨੇ। ਕੇਂਦਰੀ ਜੇਲ੍ਹ ਤੱਕ ਦੀਆਂ ਜਿਹੜੀਆਂ ਲਾਈਟਾਂ ਨੇ, ਚਾਹੇ ਉਹ ਬਾਉਂਡਰੀ ਦੀਆਂ ਵੱਡੀਆਂ ਲਾਈਟਾਂ ਹੋਣ, ਕਿਉਂਕਿ ਕੇਂਦਰੀ ਜੇਲ੍ਹ ਗੁਰਦਾਸਪੁਰ ਦੇ ਬਾਉਂਡਰੀ ਦੇ ਉੱਤੇ ਜਿਹੜੀਆਂ ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਤਾਂ ਕਿ ਕੋਈ ਵੀ ਜਿਹੜਾ ਉਹ ਬਾਹਰੋਂ ਕੋਈ ਚੀਜ਼ ਅੰਦਰ ਨਾ ਆ ਸਕੇ ਤੇ ਅੰਦਰੋਂ ਕੋਈ ਚੀਜ਼ ਬਾਹਰ ਨਾ ਜਾ ਸਕੇ। ਇਸ ਕਰਕੇ ਜਿਹੜੀਆਂ ਵੱਡੀਆਂ ਲਾਈਟਾਂ ਨਿਗਰਾਨੀ ਦੇ ਲਈ ਲੱਗੀਆਂ ਹੁੰਦੀਆਂ ਨੇ, ਕੈਮਰਿਆਂ ਦੀਆਂ ਜਿਹੜੀਆਂ ਲਾਈਟਾਂ ਹੁੰਦੀਆਂ ਨੇ, ਤਾਂ ਹੁਣ ਸਾਰੀਆਂ ਜਿਹੜੀਆਂ ਲਾਈਟਾਂ ਨੇ ਉਹ ਬੰਦ ਰਹਿਣਗੀਆਂ, ਕਿਉਂਕਿ ਨਿਰਦੇਸ਼ ਡੀਸੀ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਤੇ ਨਾਲ ਹੀ ਹਸਪਤਾਲਾਂ ਨੂੰ ਵੀ ਜਿਹੜੀ ਐਡਵਾਈਜ਼ਰੀ ਆ ਉਹ ਜਾਰੀ ਕੀਤੀ ਗਈ ਆ। ਹਸਪਤਾਲਾਂ ਦੇ ਵਿੱਚ ਵੀ ਕੋਈ ਵੀ ਜਿਹੜੀ ਲਾਈਟ ਆ ਉਹ ਜਗਦੀ ਨਹੀਂ ਪਾਈ ਜਾਣੀ ਚਾਹੀਦੀ। ਪਹਿਲਾਂ ਜਿਹੜਾ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਸਮਰਥਨ ਦੇਣ ਦੇ ਲਈ ਕਿਹਾ ਗਿਆ ਸੀ BLACK OUT ਨੂੰ ਕਿ ਸਮਰਥਨ ਦਵੋ, ਜਿਸ ਦੀ ਜਿਹੜੀ ਮਨਮਰਜ਼ੀ ਦੇ ਤੌਰ ਤੇ ਸੀਗਾ ਕਿ ਜੇ ਕਿਸੇ ਨੇ ਸਮਰਥਨ ਦੇਣਾ ਉਹ ਦੇ ਸਕਦਾ, ਨਹੀਂ ਦੇਣਾ ਨਹੀਂ ਦੇ ਸਕਦਾ। ਤਾਂ ਹੁਣ ਇੱਕ ਜਿਹੜੇ ਆਦੇਸ਼ ਨੇ ਉਹ ਜਾਰੀ ਕੀਤੇ ਗਏ ਨੇ, ਕੰਪਲਸਰੀ ਕੀਤਾ ਗਿਆ ਅੱਠ ਘੰਟੇ ਦਾ BLACK OUT. ਇਸ ਦੇ ਵਿੱਚ ਕਿਸੇ ਦੀ ਮਨਮਰਜ਼ੀ ਨਹੀਂ ਚੱਲੇਗੀ, ਸਭ ਨੂੰ ਜਿਹੜਾ ਇਸ ਦਾ ਸਮਰਥਨ ਕਰਨਾ ਪਵੇਗਾ। ਸਾਰਿਆਂ ਦੇ ਲਈ ਜਿਹੜੇ ਇਹ ਆਦੇਸ਼ ਜਾਰੀ ਹੋਏ ਨੇ। ਤਾਂ ਵੱਡੀ ਖਬਰ ਗੁਰਦਾਸਪੁਰ ਤੋਂ ਆ, ਜਿੱਥੇ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਵਾਧੇ ਤਣਾਅ ਨੂੰ ਦੇਖਦੇ ਹੋਏ ਪੰਜਾਬ ਦੀ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈ ਉਹ ਅੱਠ ਘੰਟੇ ਦਾ BLACK OUT ਕੀਤਾ ਜਾਵੇਗਾ। ਦੱਸ ਦਈਏ ਕਿ ਨੌਂ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਜਿਹੜੀ ਕੋਈ ਵੀ ਬੱਤੀ ਨਹੀਂ ਜਗੇਗੀ, ਕੋਈ ਵੀ ਲਾਈਟ ਨਹੀਂ ਜਗੇ ਜਗੇਗੀ, ਕਿਉਂਕਿ ਅੱਠ ਘੰਟੇ ਦਾ ਜਿਹੜਾ BLACK OUT ਕਰਨ ਦੇ ਨਿਰਦੇਸ਼ ਗੁਰਦਾਸਪੁਰ ਡੀਸੀ ਦੇ ਵੱਲੋਂ ਜਾਰੀ ਕੀਤੇ ਗਏ ਨੇ। ਲਗਾਤਾਰ ਜਿਹੜਾ ਪੰਜਾਬ ਦੇ ਉੱਤੇ ਖਤਰਾ ਵਾਧਾ ਹੋਇਆ ਦਿਖਾਈ ਦੇ ਰਿਹਾ ਸੀ, ਜਿਸ ਨੂੰ ਲੈ ਕੇ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜਾ ਚੌਕਸੀ ਆ ਉਹ ਵਧਾ ਦਿੱਤੀ ਗਈ ਆ, ਸਿਕਿਉਰਿਟੀ ਵਧਾ ਦਿੱਤੀ ਗਈ ਆ, ਜਿਸ ਕਾਰਨ ਕੋਈ ਵੀ ਜਿਹੜਾ ਪੰਜਾਬ ਦੇ ਉੱਤੇ ਗੰਦੀ ਨਿਗਾਹ ਨਾ ਰੱਖ ਸਕੇ, ਕੋਈ ਅਜਿਹੀ ਸਥਿਤੀ ਨਾ ਬਣ ਜਾਵੇ ਜਿਸ ਦੇ ਨਾਲ ਪੰਜਾਬ ਨੂੰ ਖਤਰਾ ਪੈਦਾ ਹੋ ਸਕੇ। ਇਸ ਕਰਕੇ ਜਿਹੜੀ ਚੌਕਸੀ ਆ ਵਧਾਈ ਗਈ ਆ ਤੇ ਸਰਹੱਦੀ ਇਲਾਕੇ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਠ ਘੰਟੇ ਦਾ BLACK OUT ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ।